ਨਹੀਂ ਟੁੱਟਦਾ ਹੈਗਾ।
ਵੀਰ, ਐਵਰੇਜ ਜੀ ਜੇ ਆਪਾਂ ਹਜ਼ਾਰ ਟਰੈਕਟਰ ਕਰਤਾ ਮੰਨ ਲਾ, ਕਿੰਨੀ ਕੁ ਵਾਰ ਆਪਾਂ ਨੂੰ ਦੁਬਾਰੇ ਜਾਣਾ ਪਿਆ ਹਜ਼ਾਰ ਟਰੈਕਟਰ ਮਗਰ?
ਹੂੰ ਹੂੰ
ਕਿੰਨੇ ਕੁ ਟਰੈਕਟਰਾਂ ਨੂੰ ਆਪਾਂ ਦੁਬਾਰੇ ਹੱਥ ਲਾਉਣਾ ਪਿਆ?
ਮੈਂ ਦੇਖੋ ਟਰੈਕਟਰ ਚਲੋ ਹਜ਼ਾਰ ਮਗਰ ਤਾਂ ਦੋ ਕੁ ਟਰੈਕਟਰ ਆਉਣਗੇ। ਮੈਂ ਜਿੰਨੇ ਹੁਣ ਤੱਕ ਕਰਨੇ, ਮੈਂ ਮੰਨ ਕੇ ਪੰਜ ਟਰੈਕਟਰ ਦੁਬਾਰਾ ਖੋਲ ਕੇ ਸੈੱਟ ਕਰਨੇ ਮੇਰੇ ਚੌਵੀ ਸੌ ਟਰੈਕਟਰ ਦੇ ਵਿੱਚੋਂ।
ਠੀਕ ਆ
ਕਿਰਪਾ ਨਾਲ ਮਤਲਬ ਕੋਈ ਮਾਡਲ ਛੱਡਿਆ ਨਹੀਂ ਹੈਗਾ, ਸਾਰੀ ਤਕਰੀਬਨ ਕਰਤੇ ਆਪਾਂ ਨੇ।
ਬਾਈ ਜੀ। ਕਬੋਟਾ ਕੋਈ ਹੱਥ ਨਹੀਂ ਪਾਉਂਦਾ, ਆਇਸ਼ਰ ਨੂੰ ਕੋਈ ਹੱਥ ਨਹੀਂ ਪਾਉਂਦਾ, ਫਾਰਮ ਟਰੈਕ ਨੂੰ, ਫੋਰ ਵੀਲਰ ਨੂੰ ਕੋਈ ਹੱਥ ਨਹੀਂ ਪਾਉਂਦਾ। ਇੱਕ ਕੱਲਾ ਵੀਰ ਨਹੀਂ ਕਹਿੰਦੇ ਨਟ ਗਿਆਰਾਂ ਨਹੀਂ ਕਰਦੇ, ਕਰਿਆ ਹੀ ਨਹੀਂ ਕਹਿੰਦੇ ਕਦੇ।
ਉਹ ਸ਼ੁਰੂ ਤੋਂ ਹੀ ਕਿਹਾ ਆਪਾਂ ਨੇ, ਤੁਹਾਡੀ ਪਹਿਲੀ ਵੀਡੀਓ ਵਿੱਚ ਵੀ ਆਹੋ ਦੋ ਹਜ਼ਾਰ ਵੀਹ ਚ ਬਣਾਈ ਤੀ ਆਪਾਂ ਨੇ।
ਹਾਂ ਹਾਂਜੀ,
ਆਪਾਂ ਉਹਨੂੰ ਲੋੜ ਨਹੀਂ ਪੈਂਦੀ, ਸਤਵੰਜਾ ਗਾਰੀ ਗਾਰੀ ਪੈ ਜਾਂਦੀ, ਚੱਲ ਜਾਂਦਾ ਕੰਮ,
ਬਾਕੀ ਜਿਹੜਾ ਮਰਜ਼ੀ ਆ ਜਾਵੇ, ਆ ਜਾਓ ਫੇ ਬਾਡਾ ਮਾੜਾ ਜਿਹਾ ਦਿਖਾਓ ਯਾਰ ਬਾਬਾ।
ਸਾਰੀ ਹੋ ਜਾਂਦੇ ਨੇ ਜੀ।
ਯਾਰ ਇਹ ਪਹਿਲੇ ਬੰਦੇ ਨੇ ਮੇਰੇ ਚੈਨਲ ਦੇ ਕੈਰੀਅਰ 'ਚ ਜਿਨ੍ਹਾਂ ਦਾ ਮੈਨੂੰ ਅੱਜ ਤੱਕ ਕਦੇ ਉਲਾਂਭਾ ਨਹੀਂ ਆਇਆ। ਕਿਸੇ ਨੇ ਮੈਨੂੰ ਮੈਸੇਜ ਕਰਕੇ ਇਹ ਨਹੀਂ ਕਿਹਾ ਵੀ ਇਹਨਾਂ ਦਾ ਟਰੈਕਟਰ ਖਰਾਬ ਆ, ਸਾਨੂੰ ਤੰਗ ਕਰਦਾ ਜਾਂ ਸਾਡੇ ਨਾਲ ਧੱਕਾ ਕਰਤਾ, ਸਾਨੂੰ ਲੁੱਟ ਲਿਆ। ਜੇ ਕੋਈ ਬੰਦਾ ਇੱਕ ਵੀ ਮੈਸੇਜ ਜਾਂ ਕਮੈਂਟ ਵੀ ਪ੍ਰੂਵ ਕਰ ਦੇਵੇ ਤਾਂ ਮੈਂ ਦੇਣਦਾਰ ਹੋਊਂਗਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸੋਹਣਿਓ। ਪਹੁੰਚਿਆ Dhiman tractor ਅਜਨੌਦਾ ਜੀ, Dhiman tractor A B C ਵਾਲੇ ਦੇਵਤਿਆਂ ਕੋਲ, ਹੈਲੀਕਾਪਟਰਾਂ ਕੋਲ।
A B C Dhiman tractor A B C. ਹਾਂ
ਮੈਂ ਥੋੜੀ ਜਿਹੀ ਗੱਲ ਐਡ ਆਨ ਕਰਦਾ ਵੀਰੇ ਉਹਨਾਂ ਦੀ ਵੀਡੀਓ ਮੈਂ ਜਦੋਂ ਚੈਨਲ ਇਨੀਸ਼ੀਅਲ ਸਟੇਜ 'ਚ ਸਟਾਰਟ ਕੀਤਾ ਸੀ, ਉਦੋਂ ਮੈਂ ਅਰ ਜੋਧਾ ਵੀਰ ਆਏ ਸੀ, ਉਦੋਂ ਅਸੀਂ ਇਹਨਾਂ ਦੀ ਵੀਡੀਓ ਪਾਈ ਸੀ। ਔਰ ਇਹ ਪਹਿਲੇ ਬੰਦੇ ਨੇ ਮੇਰੇ ਚੈਨਲ ਦੇ ਕੈਰੀਅਰ 'ਚ ਜਿਨ੍ਹਾਂ ਦਾ ਮੈਨੂੰ ਅੱਜ ਤੱਕ ਕਦੇ ਉਲਾਂਭਾ ਨਹੀਂ ਆਇਆ। ਕਿਸੇ ਨੇ ਮੈਨੂੰ ਮੈਸੇਜ ਕਰਕੇ ਇਹ ਨਹੀਂ ਕਿਹਾ ਵੀ ਇਹਨਾਂ ਦਾ ਟਰੈਕਟਰ ਖਰਾਬ ਆ, ਸਾਨੂੰ ਤੰਗ ਕਰਦਾ ਜਾਂ ਸਾਡੇ ਨਾਲ ਧੱਕਾ ਕਰਤਾ, ਸਾਨੂੰ ਲੁੱਟ ਲਿਆ। ਜੇ ਕੋਈ ਬੰਦਾ ਇੱਕ ਵੀ ਮੈਸੇਜ ਜਾਂ ਕਮੈਂਟ ਵੀ ਪ੍ਰੂਵ ਕਰ ਦੇਵੇ ਤਾਂ ਮੈਂ ਦੇਣਦਾਰ ਹੋਊਂਗਾ। ਠੀਕ ਆ ਜੀ। ਸੋ ਅਗਲੀ ਗੱਲ ਆ ਵੀ ਬਾਈ ਉਹਨਾਂ ਨੇ ਚੌਵੀ ਸੌ plus tractor low high medium ਕਰਕੇ, ਮੇਰਾ ਖਿਆਲ ਆ ਅਸੀਂ ਤਾਂ ਗਿੰਨੀ ਬੁੱਕ ਵਾਲੇ ਹੈ ਨਹੀਂ, ਨਹੀਂ ਗਿੰਨੀ ਬੁੱਕ 'ਚ ਰਿਕਾਰਡ ਨੌ ਦਰਜ ਹੋ ਜਾਂਦਾ। ਇਹ ਵੀਡੀਓ ਬਣਾਉਣ ਦਾ ਜਿਹੜਾ ਮੰਤਵ ਆ, ਉਹ ਮੰਤਵ ਕੀ ਆ? ਇਹ ਨਹੀਂ ਦੱਸਣਾ ਤਾਂ ਮੰਤਵ ਵੀ ਸਾਡੇ ਜੀ ਇੰਨੇ ਟਰੈਕਟਰ ਹੋ ਗਏ। ਮੰਤਵ ਇਹ ਆ ਵੀ ਕਿੰਨੇ ਸੈਂਕੜੇ ਕਰੋੜ ਰੁਪਈਆ ਫਾਰਮਰਾਂ ਦਾ ਬਚਾਤਾ। ਅਗਲੀ ਗੱਲ ਇਹ ਆ, ਹਰੇਕ ਬੰਦੇ 'ਚ ਪਰੋਕੋ ਨਹੀਂ ਵੀਰੇ ਹੁੰਦੀ ਵੀ ਉਹ ਪੰਜ ਚਾਰ ਲੱਖ ਰੁਪਈਆ ਐਡ ਕਰਕੇ ਲੋ ਹਾਈ ਮੀਡੀਅਮ ਟਰੈਕਟਰ ਲੈ ਲਵੇ, ਹਨਾ। ਜਿਹੜੇ ਬੰਦੇ 'ਚ ਜਾਨ ਆ ਉਹ ਲੈ ਲੈਂਦਾ, ਦੂਜਾ ਸਾਡੇ ਭਾਈਆਂ ਕੋਲ ਪਹੁੰਚ ਜਾਂਦਾ। ਹਾਂਜੀ ਦੇਵਤਿਓ, ਬੱਲੇ ਬੱਲੇ ਆ।
ਠੀਕ ਆ ਜੀ, ਬੱਲੇ ਬੱਲੇ।
ਕਿਹੜੇ ਕਿਹੜੇ ਵੀਰੇ ਟਰੈਕਟਰ ਕਰਤੇ, ਕਿਹੜੇ ਸੰਨ 'ਚ ਲੱਗੇ ਸੀ, ਮਾੜਾ ਜਿਹਾ ਪਾਓ ਚਾਨਣ।
ਆਪਾਂ ਉਹਦਾ ਪਹਿਲਾਂ ਸਟਾਰਟਿੰਗ ਅਠਾਰਾਂ 'ਚ ਕਰੀ ਸੀ ਆਪਾਂ ਨੇ, ਤੇ ਉਦੋਂ ਹੁਣ ਆਪਾਂ ਜੱਦੇ ਹੀ ਮਤਲਬ ਚੱਲੇ ਰਹੇ ਹਾਂ, ਟਰੈਕਟਰ ਗੇਅਰ ਬਣਾ ਰਹੇ ਹਾਂ।
ਠੀਕ ਆ ਜੀ, ਅਠਾਰਾਂ ਤੋਂ ਕਰੇ ਆ।
ਹਾਂ, ਅਠਾਰਾਂ 'ਚ ਪਹਿਲਾਂ ਸ਼ੁਰੂ ਕਰਿਆ ਜੀ।
ਕਿਹੜੇ ਕਿਹੜੇ ਟਰੈਕਟਰ ਫੋਰ ਪੰਜ ਕਰਤੇ
ਤੁਸੀਂ ਜੇ ਗਿਣਨ ਲੱਗ ਜੇ ਫਿਰ ਆਪਾਂ ਨੂੰ ਤੁਹਾਨੂੰ ਕਰਕੇ ਹਾਂ ਬ੍ਰਾਂਡ ਦੱਸ ਦਿੰਦੇ ਹਾਂ।
ਨਾ, ਬ੍ਰਾਂਡ ਦੱਸ ਦੋ ਵੀ।
ਦੇਖੋ ਜਿੰਨੇ ਬ੍ਰਾਂਡ ਤਕਰੀਬਨ ਚੱਲਦੇ ਨੇ ਆਪਣੇ, ਜਿਵੇਂ
ਕੁਬੋਟਾ। Kubota, John Deere, Swaraj, Farmtrac, Scout, ਕੱਦੂ, ਕਰੇਲਾ, ਸਾਰੇ।
ਸਾਰੇ ਗਿਣ ਲਓ, ਸਾਰੇ ਗਿਣ ਲਓ, ਬਸ ਇਕੱਲਾ ਮੈਂ ਉਨਾਹਠ ਗਿਆਰਾਂ ਨਹੀਂ ਕਰਦਾ।
ਅੱਛਾ ਜੀ।
ਨਾ ਉਹ ਕਰਿਆ, ਉਹਦੇ 'ਚ ਸਤਵੰਜਾ ਗਿਆਰਾਂ ਵਾਲੀ ਗਰਾਰੀ ਪੈ ਜਾਂਦੀ ਹੈ ਲੋ ਵਾਲੀ, ਹੌਲੀ ਹੋ ਜਾਂਦਾ ਉਹ, ਉਹ ਲੋੜ ਨਹੀਂ ਪੈਂਦੀ ਥ੍ਰੀ ਸਪੀਡ, ਕਿਉਂਕਿ ਪਹਿਲਾਂ ਵੀ ਸਲੋ ਥੋੜ੍ਹੀ ਉਹਦੀ ਸਪੀਡ ਘੱਟ ਹੁੰਦੀ ਆ ਅਤੇ ਮਤਲਬ ਉਹਨੂੰ ਲੋੜ ਨਹੀਂ ਪੈਂਦੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਬਾਕੀ ਜਿੰਨੇ ਫਾਰਮ ਟਰੈਕ ਦੇ ਟਰੈਕਟਰ ਨੇ, ਕੋਈ ਵੀ ਟੂ ਸਪੀਡ ਵਾਲਾ ਟਰੈਕਟਰ ਫਾਰਮ ਟਰੈਕ ਚਾਹੇ ਫੋਰ ਵੀਲ ਡਰਾਈਵ ਹੈ, ਉਹਨੂੰ ਕੋਈ ਹੱਥ ਨਹੀਂ ਪਾਉਂਦਾ, ਆਪਾਂ ਕਰਦੇ ਹਾਂ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਫੋਰ ਵੀਲ ਡਰਾਈਵ ਜਿਹੜੇ ਆਏ ਨੇ, ਇਹ ਟੂ ਸਪੀਡ ਦੇ ਵਿੱਚ ਹੀ ਆਏ ਨੇ।
ਕਿਹੜਾ ਕਿਹੜਾ ਦੁਬਾਰੇ ਦੱਸਿਓ।
ਫਾਰਮ ਟਰੈਕ ਦਾ ਫੋਰ ਵੀਲ ਡਰਾਈਵ ਦੇ ਵਿੱਚ ਜਿਹੜਾ ਆਉਂਦਾ ਆਪਣਾ ਸੱਠ, ਉਹਨੂੰ ਘੋੜਾ ਗੇਅਰ ਨਹੀਂ ਆਇਆ ਜਿਹੜਾ ਜਿਹੜਾ ਫੋਰ ਵੀਲ 'ਚ ਆਇਆ, ਉਹ ਸਿੰਪਲ 'ਚ ਆਏ ਨੇ ਪਹਿਲਾਂ ਵਾਲੇ।
ਹਾਂ। ਘੋੜਾ ਗੇਅਰ ਵਾਲਾ? ਸਿੰਪਲ। ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਮਤਲਬ ਆਪਾਂ ਕਰ ਦਿੰਦੇ ਹਾਂ ਗੇਅਰ ਥ੍ਰੀ ਸਪੀਡ ਦੇ ਵਿੱਚ ਕਿਸੇ ਨੇ ਕਰਾਉਣਾ ਆ, ਉਹ ਆਪਾਂ ਕਰਦੇ ਹਾਂ ਉਹਨਾਂ ਨੂੰ।
ਠੀਕ ਹੈ ਜੀ।
ਅਤੇ ਫਾਰਮ ਟਰੈਕ ਤੁਸੀਂ ਫੋਰਡ ਤੋਂ ਲੈ ਕੇ ਜਾਂ ਕੋਈ ਵੀ ਮਤਲਬ ਉੱਪਰ ਟੀ ਟਵੰਟੀ ਟੀ ਟਵੰਟੀ ਦੇ ਆਪਾਂ ਕਿੱਟਾਂ ਚੇਂਜ ਕਰ, ਉਹ ਖੜ੍ਹਾ ਹੈ, ਉਹਦੀ ਕਿੱਟ ਚੇਂਜ ਕਰੀ ਆਪਾਂ ਹੁਣ ਟੀ ਟਵੰਟੀ ਦੀ।
ਠੀਕ ਹੈ ਜੀ। ਹੂੰ ਹੂੰ
ਅਤੇ ਬਾਕੀ ਸਵਰਾਜ ਦੇ ਜਿੰਨੇ ਮਾਡਲ ਚਲੋ ਆਪਾਂ ਸਾਰੇ ਕਰਦੇ ਹਾਂ, ਉਹਦਾ ਸਾਰੇ ਬੇਇੱਜ਼ਤੀ ਕਰ ਸੋਨਾਲੀਕਾ ਵੀ ਪਹਿਲਾਂ ਕਰਦੇ ਹਾਂ, ਅਰਜਨਾਂ ਦੇ, ਮਹਿੰਦਰਿਆਂ ਦੇ, ਚਾਹੇ ਪੰਜ ਸੌ ਪਝੱਤਰ ਕਰਾ ਲਓ ਤੁਸੀਂ, ਚਾਹੇ ਐਂਟਰ ਨੂੰ ਕਰਵਾ ਲਓ, ਐਂਟਰਾਂ ਦੇ ਵੀ ਗੇਅਰ ਲਾਏ ਨੇ ਨਾ।
ਹੂੰ ਇਹ ਨਹੀਂ ਕੋਈ ਕੰਡੀਸ਼ਨ ਵੀ ਨਵੇਂ ਨੂੰ ਹੀ ਕਰਾਉਣਾ, ਜਿਹੜੇ ਨੂੰ ਮਰਜ਼ੀ।
ਮੇਰੇ ਕੋਲੇ ਪੁਰਾਣੇ ਜਿਵੇਂ ਐਂਟਰ ਦੇ ਲੋਕ ਡੀ ਕਰਾ ਲੈਂਦੇ ਨੇ, ਹਲਕਾ ਟਰੈਕਟਰ ਹੈ, ਮਤਲਬ ਉਹਨੂੰ ਵੀ ਗੇਅਰ ਲਵਾ ਕੇ ਸੁਪਰ ਹੀਟਰ 'ਤੇ ਕੰਮ ਲੈ ਰਹੇ ਨੇ।
ਹੂੰ ਹਾਂਜੀ।
ਛੱਤੀ ਸੌ ਫੋੜਾਂ ਨੂੰ ਆਪਣੇ ਬਾਹਰ ਵੀ ਸਮਾਨ ਭੇਜਿਆ ਕਰਕੇ ਹੁਣ ਮਹਾਰਾਸ਼ਟਰ ਦੇ ਉਹਦੇ ਛੋਟੇ ਟਰੈਕਟਰ ਚੱਲਦੇ ਨੇ, ਪੰਜਾਹ ਪਾਵਰ ਤੋਂ ਉੱਪਰ ਟਰੈਕਟਰ ਨਹੀਂ ਹੈਗਾ, ਉਹ ਸਾਰੇ ਕਰਦੇ ਆ।
ਹਾਂ। ਹੂੰ ਹੂੰ
ਅਤੇ ਮੈਸੀ ਟਰੈਕਟਰ ਦੇ ਜਿੰਨੀ ਸੀਰੀਜ਼ ਹੈ, ਕੋਈ ਵੀ ਮਾਡਲ ਹੈ ਮੈਸੀ ਦਾ, ਸਾਰੇ ਹੀ ਕਰਦੇ ਆ ਜੀ।
ਹੂੰ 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 ਠੀਕ ਹੈ ਜੀ।
ਕਬੋਟੇ ਹੋ ਗਏ ਹੈ ਨਾ, ਜੌਂਡਰ ਦੇ ਜਿੰਨੇ ਟੂ ਸਪੀਡ ਨੇ, ਉਹ ਸਾਰੇ ਕਰ ਦਿੰਦੇ ਆਪਾਂ।
ਹੂੰ ਸਕੂਟਰ ਗੇਅਰਾਂ ਵਾਲਾ ਵੀ ਕਰ ਦਿੰਦੇ ਹੋ?
ਉਹ ਸਕੂਟਰ ਕਿਹਨਾਂ ਵਾਲਾ ਵੀਰ ਦੇ ਕਰਿਆ ਸੀ ਉਹਦੇ ਦਾ ਪਹਿਲਾਂ, ਹਾਂ।
ਹਾਂ, ਵੀਰੇ ਦਾ ਕਰਿਆ ਸੀ।
ਅਤੇ ਮਤਲਬ ਕੋਈ ਵੀ ਮਾਡਲ ਹੈ ਕਿਸੇ ਤਰ੍ਹਾਂ ਦਾ, ਕੋਈ ਵੀ ਟਰੈਕਟਰ ਹੈ, ਜਿੰਨੇ ਪੂਰੇ ਪੰਜਾਬ ਵਿੱਚ ਚੱਲ ਰਹੇ ਨੇ, ਸਾਰੇ ਕਰਦੇ ਆ।
ਇੱਕ ਫੋਰਮੈਨ ਜੀ ਮਾੜਾ ਜਿਹਾ ਚਾਨਣਾ ਪਾ ਦਿਓ, ਕੋਈ ਇਹੋ ਜਿਹਾ ਟਰੈਕਟਰ ਹੈਗਾ ਖਾਸ ਵੀ ਜਿਹਨੂੰ ਕੋਈ ਹੱਥ ਨਹੀਂ ਪਾਉਂਦਾ, ਵੀ ਇਹ ਨਹੀਂ ਲੋ ਹਾਈ ਮੀਡੀਅਮ ਹੁੰਦਾ ਹੈਗਾ ਕੋਈ?
ਗਿਣਾ ਦਿੰਦੇ ਹਾਂ।
ਉਹ ਗਣਿਆ ਭਰਾ ਬਣ ਕੇ।
ਇੱਕ ਤੁਹਾਨੂੰ ਪਹਿਲਾਂ ਫਾਰਮ ਟਰੈਕ ਦੱਸਿਆ, ਇਹ ਆਪਾਂ ਰਿਕਾਰਡ ਵੀ ਹੈ, ਜੇ ਕੋਈ ਬੰਦਾ ਕਰ ਦੇਵੇ ਇਹਨੂੰ, ਕੋਈ ਨਹੀਂ ਕਰਦਾ।
ਠੀਕ ਆ ਜੀ। ਠੀਕ ਹੈ ਜੀ।
ਦੂਏ ਨੰਬਰ 'ਤੇ ਜਿਵੇਂ ਕਬੋਟੇ ਨੇ, ਕਬੋਟਾ ਪਚ ਪਚਵੰਜਾ ਜ਼ੀਰੋ ਇੱਕ, ਪੰਤਾਲੀ ਜ਼ੀਰੋ ਇੱਕ ਜਿਹੜਾ ਕਬੋਟਾ, ਉਹਦਾ ਵੀ ਬਾਪ ਹੈ ਪਚਵੰਜਾ ਜ਼ੀਰੋ ਇੱਕ ਦਾ, ਉਹਨੂੰ ਕੋਈ ਕਰ ਨਹੀਂ ਸਕਦਾ, ਆਪਾਂ ਨੇ ਕਰੇ ਨੇ ਉਹ।
ਠੀਕ ਹੈ ਜੀ। ਦੋ। ਹੂੰ ਹੂੰ ਠੀਕ ਹੈ ਜੀ।
ਆਪਾਂ ਇੱਕ ਚੀਜ਼ ਦਾ ਚੈਲੰਜ ਵੀ ਕਰਦੇ ਹਾਂ ਵੀ ਕਾਪੀ ਨਾ ਕਰੇ, ਆਪਦੇ ਦਮ 'ਤੇ ਕਰੇ ਬੰਦਾ ਜਿਹੜਾ ਕਰਨਾ, ਖੋਲ੍ਹ ਕੇ ਦੇਖ ਕੇ ਤਾਂ ਕਰ ਸਕਦੇ ਆਪਾਂ।
ਠੀਕ ਹੈ ਜੀ। ਹੂੰ ਹੂੰ ਵੀ ਇੰਨਾ ਅੰਦਰੋਂ ਕ੍ਰਿਟੀਕਲ ਹੈ।
ਹਾਂ, ਦੂਏ ਨੰਬਰ 'ਤੇ ਆਇਸ਼ਰ ਟਰੈਕਟਰ ਪੰਜ ਸੌ ਇਕਵੰਜਾ, ਪੰਜ ਸੌ ਸਤਵੰਜਾ ਆਪਣੀ ਵਰਕਸ਼ਾਪ 'ਚ ਹੋ ਕੇ ਗਏ ਨੇ, ਜਿੰਨੇ ਗਏ ਨੇ, ਕਿਸੇ ਨੇ ਹੱਥ ਨਹੀਂ ਪਾਇਆ।
ਹੂੰ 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 ਹੂੰ
ਮਹਿੰਦਰੇ ਦਾ ਅਰਜਨ ਫੋਰ ਵੀਲ ਡਰਾਈਵ ਜਿਹੜਾ ਐਮ ਐਮ ਐਸ ਆਇਆ, ਐਮ ਐਸ, ਉਹਨੂੰ ਆਪਾਂ ਨੇ ਕਰਿਆ।
ਐਮ ਐਸ। ਠੀਕ ਹੈ ਜੀ।
ਉਹ ਮਤਲਬ ਕੰਪਨੀ ਉਹਨੂੰ ਦਿੰਦੀ ਆ ਯੂਜੀ ਗੇਅਰ ਦੇ ਵਿੱਚ, ਆਪਾਂ ਉਹਨੂੰ ਕਰੀਪਰ ਸਪੀਡ ਬਣਾਇਆ।
ਹੂੰ ਠੀਕ ਹੈ ਜੀ।
ਅਤੇ ਮੈਸੀ ਦੇ ਟਰੈਕਟਰ ਨੇ ਜਿੰਨੇ ਪਚਾਨਵੇਂ ਤਰੇਹਠ ਹੋ ਗਿਆ, ਜਿਵੇਂ ਬਹੁਤ ਸੀਰੀਜ਼ ਦੇ ਟਰੈਕਟਰ ਹੋ ਗਏ,
ਹੂੰ ਹੂੰ
ਉਹਨਾਂ ਨੂੰ ਕੋਈ ਨਹੀਂ, ਮੈਸੀ ਨੂੰ ਤਾਂ ਕੋਈ ਕਰਦਾ ਹੀ ਨਹੀਂ ਕਿਸੇ ਨੂੰ ਵੀ, ਉਹ ਸਾਰੇ ਆਪਾਂ ਹੀ ਕਰਦੇ ਹਾਂ।
ਅੱਛਾ ਜੀ। ਹੂੰ
ਕਬੋਟਿਆਂ ਨੂੰ ਕਰਦਾ, ਮੈਸੀ ਨੂੰ ਕਰਦਾ, ਐਸ਼ਰ ਹੋ ਗਏ ਆਪਣੇ, ਪਾਵਰ ਟਰੈਕ ਹੋ ਗਿਆ, ਜਿਹੜਾ ਸੈਂਟਰ ਗੇਅਰ ਵਾਲਾ ਪਾਵਰ ਟਰੈਕ ਹੈ, ਉਹਨੂੰ ਕੋਈ ਨਹੀਂ ਕਰਦਾ।
ਹੂੰ ਅੱਛਾ ਜੀ। ਸਮਝ ਗਿਆ ਜੀ। ਹੂੰ
ਸਿਰਫ ਆਪਣੀ ਵਰਕਸ਼ਾਪ 'ਚ ਮਾਲਕ ਦੀ ਕਿਰਪਾ ਨਾਲ ਬਸ ਹੋ ਜਾਂਦੇ ਨੇ ਯਾਰ, ਸਾਨੂੰ ਵੀ ਨਹੀਂ ਪਤਾ ਕਿਵੇਂ ਹੁੰਦੇ ਨੇ, ਰੱਬ ਸਾਤੋਂ ਕਰਾ ਲੈਂਦਾ, ਅਸੀਂ ਕਰ ਦਿੰਦੇ ਹਾਂ ਬਸ।
ਹੂੰ
ਸਿੱਧੀ ਜਿਹੀ ਗੱਲ ਇਹ ਹੈ ਵੀ ਮਨ ਵਿੱਚ ਹੁੰਦਾ ਵੀ ਆਪਾਂ ਕਰਨਾ ਹੈ, ਆਪਾਂ ਨੂੰ ਕਰ ਦਿੰਦੇ ਹਾਂ ਬਸ।
ਹੂੰ ਮਾੜਾ ਜਿਹਾ ਫਿਰ ਐਂ ਕਰੀਏ, ਦਰਸ਼ਕਾਂ ਨੂੰ ਉੱਧਰ ਨਿਗਾਹ ਮਰਾ ਦਈਏ ਟਰੈਕਟਰ ਖੜੇ ਖੁੜਿਆਂ ਤੇ।
ਹਾਂ, ਮਰਾ ਦਿੰਦੇ
ਹਾਂਜੀ ਗੱਭਰੂ, ਸਤਿ ਸ਼੍ਰੀ ਅਕਾਲ ਜੀ। ਦੇਖ ਰਹੇ ਹੋ, ਪਹੁੰਚੇ ਆ ਪਿੰਡ ਜਨੌਦੇ, ਜ਼ਿਲ੍ਹਾ ਹੈਗਾ ਪਟਿਆਲਾ। ਗੱਭਰੂ ਹੈਗੇ Dhiman A B C ਵਾਲੇ। ਇੱਕ ਸਾਡਾ ਗਿੰਨੀ ਬੁੱਕ 'ਚ ਰਿਕਾਰਡ ਨਹੀਂ ਲਿਖਿਆ, ਚੌਵੀ ਸੌ ਤੋਂ plus tractor low high medium ਕਰਕੇ ਦਿੱਤੇ ਨੇ, ਕਰੋੜਾਂ ਰੁਪਈਆ ਫਾਰਮਰਾਂ ਦਾ ਬਚਾਇਆ, ਕਦੇ ਬੰਦਿਆਂ ਦੀ ਕੰਪਲੇਂਟ ਨਹੀਂ ਆਈ। ਆਹ ਨੇ ਸਾਡੇ ਲੱਡੂ ਵੀਰ ਜੀ, ਆਹ ਨੇ ਸਾਡੇ ਜੋਧਾ ਵੀਰ ਜੀ, ਆਹ ਨੇ ਸਾਡੇ ਮੁੱਖ ਉੱਤਰਾਧਿਕਾਰੀ ਡਾਕਟਰ ਸਾਹਿਬ, ਜਿਹੜੇ ਸਾਰੇ ਮਾਹਰ ਨੇ ਗੁਪਤ ਰੋਗਾਂ ਦੇ। ਮਹਾਰਾਜ ਇਧਰੋਂ ਚੱਲ ਪੋ, ਬਾਕੀ ਤਾਂ ਆਪਾਂ A to Z ਦੇ ਟਰੈਕਟਰ ਕਰੇ ਨੇ।
ਹਾਂ ਜੀ ਹਾਂ।
ਇਹ ਵੀ ਗੱਲ ਐਡ ਆਨ ਕਰ ਦੋ ਫੋਰਮੈਨ ਜੀ, ਵੀ ਕੋਈ ਵੀ ਟਰੈਕਟਰ ਕਰ ਦਿੰਦੇ ਹੋ, ਜਿਹੜਾ ਮਰਜ਼ੀ ਹੋਵੇ।
ਦੇਖੋ, ਆਪਦੀ ਕੋਸ਼ਿਸ਼ ਪੂਰੀ ਕਰਦੇ ਹਾਂ। ਹੁਣ ਜੇ ਨਵੇਂ ਨਵੇਂ ਮਾਡਲ ਕੋਈ ਆ ਗਿਆ, ਉਹਦੇ ਵਿੱਚ ਮਗਜ ਖਪਾਈ ਬਹੁਤ ਹੁੰਦੀ ਹੈ ਨਾ।
ਹਾਂਜੀ ਹਾਂਜੀ, ਚਲੋ ਜਿਹੜਾ ਨਵਾਂ ਆ ਗਿਆ ਉਹਦਾ ਤਾਂ ਆਪਾਂ ਨੂੰ ਰੌਲਾ ਨਹੀਂ।
ਪਰ ਉਹ ਆਪਾਂ ਮਤਲਬ ਜਿੰਨੇ ਮਾਲਕ ਦੀ ਕਿਰਪਾ ਨਾਲ ਮਤਲਬ ਕੋਈ ਮਾਡਲ ਛੱਡਿਆ ਨਹੀਂ ਹੈਗਾ, ਸਾਰੇ ਤਕਰੀਬਨ ਕਰਤੇ ਆਪਾਂ ਨੇ।
ਬਾਈ ਜੀ ਕਬੋਟਾ ਕੋਈ ਹੱਥ ਨਹੀਂ ਪਾਉਂਦਾ, ਆਇਸ਼ਰ ਨੂੰ ਕੋਈ ਹੱਥ ਨਹੀਂ ਪਾਉਂਦਾ, ਫਾਰਮ ਟਰੈਕ ਨੂੰ, ਫੋਰ ਵੀਲਰ ਨੂੰ ਕੋਈ ਹੱਥ ਨਹੀਂ ਪਾਉਂਦਾ। ਇੱਕ ਕੱਲਾ ਵੀਰ ਉਹ ਨਹੀਂ ਕਹਿੰਦੇ ਨਟ ਗਿਆਰਾਂ ਨਹੀਂ ਕਰਦੇ, ਕਰਿਆ ਹੀ ਨਹੀਂ ਕਹਿੰਦੇ ਕਦੇ।
ਉਹ ਸ਼ੁਰੂ ਤੋਂ ਹੀ ਕਿਹਾ ਆਪਾਂ ਨੇ, ਤੁਹਾਡੀ ਪਹਿਲੀ ਵੀਡੀਓ ਵਿੱਚ ਵੀ ਆਹੋ ਦੋ ਹਜ਼ਾਰ ਵੀਹ ਚ ਬਣਾਈ ਤੀ ਆਪਾਂ ਨੇ, ਆਪਾਂ ਉਹਨੂੰ ਲੋੜ ਨਹੀਂ ਪੈਂਦੀ, ਸਤਵੰਜਾ ਗਾਰੀ ਗਾਰੀ ਪੈ ਜਾਂਦੀ, ਚੱਲ ਜਾਂਦਾ ਕੰਮ,
ਹਾਂ ਹਾਂਜੀ, ਬਾਕੀ ਜਿਹੜਾ ਮਰਜ਼ੀ ਆ ਜਾਵੇ। ਆ ਜਾਓ ਫੇਰ ਬਾਡਾ ਮਾੜਾ ਜਿਹਾ ਦਿਖਾਓ ਯਾਰ ਬਾਬਾ, ਆ ਜਾ ਵੀਰੇ ਦੇਵਤਿਓ।
ਸਾਰੀ ਹੋ ਜਾਂਦੇ ਨੇ ਜੀ।
ਆ ਖੜਾ ਜੀ ਅਰਜਨ, ਆ ਆ ਵੀ ਕਰ ਰਹੇ ਆ ਜੀ,
ਇੱਧਰ ਅਰਜਨਾਂ ਦੀ ਲਾਈਨ ਲੱਗੀ ਸਾਰੀ, ਸਾਰੀ ਹੁਣ ਅਰਜਨੇ ਖੜੇ ਨੇ, ਉਸ ਹਿਸਾਬ ਨਾਲ ਟਰੈਕਟਰ ਬੁਲਾਈ ਜਾਂਦੇ ਆ, ਜਿਵੇਂ ਟਰੈਕਟਰਾਂ ਦੇ ਕੋਈ ਹੁੰਦੇ ਨੇ ਨਾ ਬੁਕਿੰਗ ਹਿਸਾਬ ਨਾਲ।
ਇਹ ਅਰਜਨਾ ਦੀ ਲਾਈਨ ਆ ਗਈ ਜੀ। ਠੀਕ ਹੈ ਜੀ। ਅੱਛਾ ਜੀ, ਤੇ ਬੁਕਿੰਗ ਦਾ ਕੀ ਹਿਸਾਬ ਕਿਤਾਬ ਆ ਮਹਾਰਾਜ?
ਹਾਂ,
ਮੈਂ ਚੜ੍ਹਦੇ ਚੜੋਏ ਪਾ ਦਈਏ ਚਾਨਣਾ ਮਾੜਾ ਜਿਹਾ।
ਬੁਕਿੰਗਾਂ ਵੀ ਫੁੱਲ ਨੇ ਜੀ ਹੁਣ ਬਸ।
ਅੱਛਾ ਜੀ, ਹੱਥ ਖੜੇ ਨੇ ਜਣੀ।
ਹਾਂ ਬਸ ਹੁਣ ਕੋਈ ਮੈਂ ਚਲੋ ਕੋਈ ਲਿਹਾਜੀ ਹੁੰਦਾ ਕੱਢ ਦਿੰਦੇ ਮੈਂ।
ਅੱਛਾ, ਆਹ ਕਹਿੰਦੇ ਸੀ ਵੀ ਇਹ ਵੀ ਔਖਾ ਕੰਮ ਆ ਕਰਨਾ ਜੀ।
ਇਹ ਤਾਂ ਟੀ ਟਵੰਟੀ ਹੈ, ਇਹਨੂੰ ਵੀ ਕੋਈ ਨਹੀਂ ਕਰਦਾ, ਇਹਨੂੰ ਸਿਰਫ ਆਪਾਂ ਨਹੀਂ ਕਰਨੇ ਜਿਹੜੇ ਕਰਨੇ ਕਰੀਪਰ ਸਪੀਡ ਦੇ ਵਿੱਚ, ਕਿਤੇ ਤੁਹਾਨੂੰ ਕੋਈ ਰਿਕਾਰਡ ਦੇਖਣ ਨੂੰ ਨਹੀਂ ਮਿਲੂਗਾ ਟਰੈਕਟਰਾਂ ਦਾ।
ਅੱਛਾ ਜੀ। ਹਾਂਜੀ, ਹੂੰ ਆ ਜਾ ਵੀਰੇ, ਆ ਜਾ ਜੋਧਾ ਜੀ, ਆ ਜਾਓ।
ਮਾਲਕ ਦੀ ਕਿਰਪਾ ਨਾਲ ਮਤਲਬ ਆਪਣੀ ਹੁਣ ਜਿਹੜੇ ਬੰਦੇ ਨੂੰ ਲੋੜ ਪਈ ਕਰੀਪਰ ਸਪੀਡ ਦੀ, ਉਹਨਾਂ ਦੇ ਆਪਾਂ ਅਸੀਂ ਕਰੀਪਰ ਸਪੀਡ ਬਣਾਈ ਹੈ।
ਹੂੰ ਹਾਂਜੀ, ਠੀਕ ਹੈ ਜੀ।
ਬਾਕੀ ਬਾਈ ਕਹਿੰਦੇ ਇਹਨੂੰ ਕੀ ਲੋੜ ਹੈ ਨਾ ਫਲਾਣਾ ਵੀ ਯਾਰ, ਦੇਖੀ ਅਸੀਂ ਕਿਹੜਾ ਕਿਸੇ ਨੂੰ ਬਾਈ ਘਰੋਂ ਫੋਨ ਕਰਕੇ ਤਾਂ ਬੁਲਾਉਂਦੇ ਨਹੀਂ, ਕਿਸੇ ਨੂੰ ਜ਼ਰੂਰਤ ਹੁੰਦੀ ਆ ਵੀਰ ਨੂੰ ਹਨਾ, ਉਹਨੂੰ ਕੋਈ ਨਹੀਂ ਲੋਟ ਲੱਗਦਾ, ਕੋਈ ਵਾਲਾ ਪੈਸੇ ਲਾਉਣ ਕੋਈ ਸ਼ੌਂਕ ਤਾਂ ਨਹੀਂ ਹੈਗਾ ਵੀ ਆਉਂ ਧੱਕੇ ਨਾਲ ਪੈਸੇ ਲਾਈ ਟਰੈਕਟਰ ਤੇ, ਉਹਨੂੰ ਜ਼ਰੂਰਤ ਹੈ ਤਾਂ ਆਪਣੇ ਕੋਲ ਦਿਖਾਉਂਦਾ ਹਨਾ, ਤਾਂ ਆਪਾਂ ਉਹਦਾ ਕੰਮ ਕਰਕੇ ਸਹੀ ਤਰੀਕੇ ਨਾਲ ਦਿੰਦੇ ਹਾਂ।
ਹੂੰ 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 ਹਾਂ ਬਿਲਕੁਲ ਬਿਲਕੁਲ। ਕੋਈ ਖਾਸ ਚੀਜ਼ ਫਾਰਮਰਾਂ ਨੂੰ ਦੱਸਣ ਵਾਲੀ, ਜਿਵੇਂ ਕਈ ਬੰਦਿਆਂ ਦੇ ਆਇਆ ਵੀ ਬਾਈ ਕੰਪਨੀ ਤਾਂ ਆਰ ਐਨ ਡੀ ਹੁੰਦੀ ਆ, ਇਹ ਸਾਡੇ ਟਰੈਕਟਰ ਦਾ ਜੁਗਾੜ ਤਾਂ ਨਹੀਂ ਕਰ ਦੇਣਗੇ, ਸੌ ਯਾਰ ਗੱਲ ਬੋਲਦਾ ਅਗਲਾ ਵੀਰੇ।
ਹੂੰ ਹੂੰ
ਕੋਈ ਦੱਸਣ ਵਾਲੀ ਚੀਜ਼ ਆ ਤਾਂ ਫਾਰਮਰਾਂ ਨੂੰ ਚਾਨਣਾ ਪਾਓ, ਕੋਈ ਦਿਖਾਉਣ ਵਾਲਾ ਸੰਦ ਆ ਤਾਂ ਦਿਖਾਓ।
ਦੇਖੋ ਐਂ ਆ, ਦੱਸਣ ਦੇ ਵਿੱਚ ਮੈਂ ਸਮਝਾ ਦਿੰਦਾ, ਜਿਵੇਂ ਹੁਣ ਕਹਿੰਦੇ ਵੀ ਚੀਜ਼ ਵਿੱਚੋਂ ਖਰਾਬ ਹੋ ਜੂ ਫਲਾਣਾ, ਆਪਾਂ ਉਸ ਤਰ੍ਹਾਂ ਦੀ ਕੰਮ ਹੀ ਨਹੀਂ ਕਰਦੇ, ਅਸੀਂ ਕੰਮ ਉਹ ਹਿਸਾਬ ਨਾਲ ਕਰਦੇ ਹਾਂ
ਹਾਂਜੀ ਠੀਕ ਹੈ ਜੀ।
ਹੂੰ।
ਵੀ ਟਰੈਕਟਰ ਨੂੰ ਅੰਦਰੋਂ ਕੋਈ ਨੁਕਸਾਨ ਨਾ ਹੋਵੇ, ਉਹਦੇ ਜਿਹੜੀ ਓਰੀਜਨੈਲਿਟੀ ਆ ਉਹ ਓਕਣੇ ਬਣੀ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜਦੋਂ ਮਰਜ਼ੀ ਜਿਹੜਾ ਆਪਾਂ ਸਮਾਨ ਪਾਉਂਦੇ ਹਾਂ, ਉਹਨੂੰ ਜਦੋਂ ਮਰਜ਼ੀ ਆਪਾਂ ਕੱਢ ਵੀ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਵੀ ਚਮੇੜਤਾ ਉਹ ਨਾਲੇ ਰਹੂਗਾ।
ਠੀਕ ਹੈ ਜੀ।
ਜਦੋਂ ਮਰਜ਼ੀ ਉਹਦੇ ਨਟ ਅੰਦਰੋਂ, ਮਤਲਬ ਚਾਰ ਨਟ ਬੋਲਟ ਹੁੰਦੇ ਨੇ ਆਪਣੇ, ਕੱਢ ਕੇ ਸਮਾਨ ਬਾਹਰ ਰੱਖ ਦਿਓ, ਟਰੈਕਟਰ ਨੂੰ ਭੇੜ ਦਿਓ, ਟਰੈਕਟਰ ਫੇਰ ਪਹਿਲਾਂ ਵਰਗਾ।
ਹਾਂਜੀ। ਹਾਂਜੀ।
ਬਾਹਰੋਂ ਲੈ ਕੇ ਕੋਈ ਚੀਜ਼ ਨਹੀਂ ਆਉਣੀ, ਇਹ ਵੀ ਗੱਲ ਹੈ।
ਠੀਕ ਹੈ ਜੀ।
ਐਂ ਨਹੀਂ ਹੈਗਾ ਵੀ ਤੁਹਾਡੀ ਕੋਈ ਚੀਜ਼ ਦੀ ਆਪਾਂ ਸਾਫਟ ਖਤਮ ਕਰਤੀ ਵੱਢ ਕੇ, ਅੰਦਰੋਂ ਕੋਈ ਪਿੰਨ ਖਰਾਬ ਕਰਤਾ ਜਾਂ ਕਿ ਜੋੜ ਵੈਲਡਿੰਗ ਕਰਤਾ, ਉਹਦਾ ਕੰਮ ਹੈ ਉਹ ਨਹੀਂ।
ਹੂੰ। ਹੂੰ। ਹੂੰ।
ਜੋ ਵੀ ਸਮਾਨ ਵਿੱਚੋਂ ਕੱਢਦੇ ਆ, ਉਹ ਹਰੇਕ ਨੂੰ ਆਪਾਂ ਨਾਲ ਦਿੰਦੇ ਆ ਵੀ ਭਾਈ ਜੇ ਤੁਹਾਨੂੰ ਲੋੜ ਹੈ, ਕਿੱਟ ਕਢਾਉਣੀ ਹੈ, ਜਦ ਮਰਜ਼ੀ ਕਢਾ ਦਿਓ, ਆਹ ਸਮਾਨ ਉਹਦਾ ਪਾ ਲਿਓ, ਟਰੈਕਟਰ ਨੂੰ ਫੇਰ ਭੇੜ ਦਿਓ।
ਤਾਂ ਵੀਰੇ ਪਹਿਲਾਂ ਤੁਹਾਡੇ ਸਿਹਰਾ ਜਾਂਦਾ, ਮੈਨੂੰ ਬਹੁਤ ਬੰਦਿਆਂ ਦੇ ਫੋਨ ਆਉਂਦੇ ਨੇ, ਬਾਈ ਅਸੀਂ ਟਰੈਕਟਰ ਲਿਆ, ਉਹ low high medium A B C ਕਰਿਆ ਵਾ ਜਣੌਦੇ ਵਾਲਿਆਂ ਨੇ, ਅਸੀਂ ਉਹਨੂੰ ਕਢਾ ਸਕਦੇ ਹਾਂ ਦੁਬਾਰੇ? ਇਹੋ ਜਿਹੇ ਮੈਨੂੰ ਫੋਨ ਬਹੁਤ ਆਉਂਦੇ ਨੇ ਸਵਰਾਜ ਵਾਲਿਆਂ ਦੇ, ਵੀ ਯਾਰ ਮੈਂ ਪੁੱਛਦਾ ਹੁੰਦਾ ਬਾਈ ਕੋਈ ਦਿੱਕਤ ਕਰਦਾ?
ਹੂੰ ਜਦੋਂ ਮਰਜ਼ੀ ਕਢਾ ਲਓ।
ਨਾ ਬਾਈ ਦਿੱਕਤ ਤਾਂ ਕੋਈ ਨਹੀਂ ਕਰਦਾ। ਮੈਂ ਫਿਰ ਤੁਸੀਂ ਜ਼ਰੂਰੀ ਸਿਆਪਾ ਛੇੜਨਾ, ਕਿਉਂ ਇਹਨੂੰ ਕਢਾਉਣਾ ਆਪਾਂ ਨੇ? ਠੀਕ ਆ ਜੀ।
ਮੇਰੇ ਕੋਲ ਵੀ ਆਉਂਦੇ ਨੇ ਫੋਨ ਉਹ ਚੀਜ਼ ਦੇ।
ਅੱਛਾ ਜੀ।
ਜਿਵੇਂ ਕੋਈ ਬੰਦੇ ਨੇ ਟਰੈਕਟਰ ਮਤਲਬ ਹੁਣ ਪੰਜ ਸੱਤ ਸਾਲ ਚਲਾ ਲਿਆ ਹਨਾ, ਉਹਨੂੰ ਸੇਲ ਕਰਨ ਦਾ ਮਨ ਹੋ ਗਿਆ ਬਾਈ ਨੇ ਵੀ ਟਰੈਕਟਰ ਚਲੋ ਆਪਾਂ ਨਵਾਂ ਲੈਣਾ ਜਾਂ ਕੋਈ ਹੋਰ ਬਦਲਣਾ, ਉਹ ਕਹਿੰਦੇ ਵੀ ਆਪਾਂ ਇਹਨੂੰ ਘਟਾ ਦਈਏ ਵਿੱਚੋਂ, ਵੀ ਤੁਸੀਂ ਇਹਨੂੰ ਕੱਟ ਲਿਓ ਜਾਂ ਕਿਸੇ ਹੋਰ ਦੇ ਲਾ ਦਿਓ।
ਹਾਂਜੀ। ਹਾਂਜੀ। ਹਾਂਜੀ।
ਉਹ ਆਪਾਂ ਬੰਦੇ ਨੂੰ ਗੱਲ ਸਮਝਾ ਦਿੰਦੇ, ਦੇਖੋ ਵੀ ਜੇ ਜਿਹੜਾ ਤੁਹਾਡਾ ਕੋਈ ਮਿੱਤਰ ਆਪਦਾ ਹੈਗਾ ਤਾਂ ਤੁਸੀਂ ਆਪਦੇ ਮਿੱਤਰ ਦੇ ਪਵਾ ਦਿਓ ਹਨਾ, ਤੁਸੀਂ ਨਾ ਹੀ ਸਮਾਨ ਨਾਲ ਦੇਣਾ।
ਹਾਂਜੀ। ਹਾਂਜੀ।
ਤੇ ਦੂਜੇ ਨੰਬਰ 'ਤੇ ਮਤਲਬ ਜਿਵੇਂ ਅਸੀਂ ਰੱਖਦੇ ਹਾਂ ਤਾਂ ਸਾਤੋਂ ਵਾਲਾ ਪੁਰਾਣਾ ਸਮਾਨ ਨਹੀਂ ਪਾਉਂਦਾ।
ਹਾਂਜੀ। ਠੀਕ ਹੈ ਜੀ।
ਅਗਲਾ ਕਹਿੰਦਾ ਹੁਣ ਇੰਨੇ ਸਾਲ ਚੱਲ ਗਈ ਕਿੱਟ ਇਹ, ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਦੇ, ਤੂੰ ਹੁਣ ਨਵੀਂ ਪਾ ਦੇ।
ਹਾਂਜੀ। ਬਿਲਕੁਲ ਜੀ।
ਕਿਹੜਾ ਮਹਿੰਗਾ ਸਮਾਨ ਤਾਂ ਕੋਈ ਹੈ ਨਹੀਂ ਸਾਡੀ ਤਾਂ, ਸਿਰਫ ਸੱਤ ਹਜ਼ਾਰ ਸੱਤ ਹਜ਼ਾਰ ਰੁਪਏ ਲੇਬਰ ਹੈ ਫਿੱਟ ਕਰਨ ਦੀ, ਸਿੱਧੀ ਗੱਲ ਹੈ।
ਜਾਇਜ਼ ਗੱਲ ਹੈ। ਠੀਕ ਹੈ ਜੀ। ਠੀਕ ਹੈ ਜੀ।
ਬਾਈ ਤੇਈ ਹਜ਼ਾਰ ਦਾ ਸਮਾਨ ਹੈ ਹੁਣ ਉਹ।
ਨਹੀਂ ਫੋਰਮੈਨ ਜੀ, ਐਂ ਮਾੜਾ ਜਿਹਾ ਚਾਨਣਾ ਪਾਓ, ਇਹ ਫਿਰ ਤੁਸੀਂ ਨੇ ਕਿਵੇਂ ਇਹ ਗੁਰ ਸਿੱਖ ਲਿਆ ਵੀ ਮੰਨ ਕੇ ਚੱਲੋ ਤੁਸੀਂ ਉਹ ਇਕੱਲੇ ਕਿਉਂ ਕਰਦੇ ਹੋ, ਹੋਰ ਕੋਈ ਕਾਹਤੇ ਨਹੀਂ ਹੱਥ ਪਾਉਂਦਾ? ਇਹਦੀ ਕੋਈ ਕੀ ਤਜਰਬਾ ਹੈ ਤੁਹਾਡਾ ਪਹਿਲਾਂ ਦਾ ਕਿ ਤੁਸੀਂ ਮੱਥਾ ਖਪਾਈ ਹੋ ਇੰਨੀ ਕਰੀ ਹੈ?
ਨਾ, ਕੋਈ ਤਜਰਬਾ ਨਹੀਂ ਹੈਗਾ ਆਪਣਾ, ਆਮ ਮਿਸਤਰੀਆਂ ਵਰਗੇ ਮਿਸਤਰੀ ਅਸੀਂ ਹਾਂ, ਠੀਕ ਹੈ।
ਹਾਂ ਜੀ। ਹਾਂ ਜੀ। ਬਿਲਕੁਲ ਜੀ। ਹੂੰ।
ਸਾਨੂੰ ਮਤਲਬ ਜਿਵੇਂ ਆਪਾਂ ਕੋਈ ਚੀਜ਼ ਦੀ ਲੋੜ ਹੁੰਦੀ ਹੈ ਕਾਢ ਦੀ ਹੈ ਨਾ, ਬਸ ਓਕਣ ਦਿਮਾਗ ਥੋੜ੍ਹਾ ਖੋਜਣ ਦੀ ਪਹਿਲਾਂ ਤੋਂ ਹੀ ਆਦਤ ਹੈ।
ਹੂੰ। ਹੂੰ।
ਬਾਕੀ ਮਾਲਕ ਨੇ ਮਿਹਰ ਕਰੀ ਹੈ, ਸਾਡੇ ਇਹਦੇ ਵਿੱਚ ਕੋਈ ਬੜਾ ਕੋਈ ਯੋਗਦਾਨ ਨਹੀਂ ਹੈਗਾ।
ਹੂੰ। ਹੂੰ।
ਬਸ ਮਾਲਕ ਨੇ ਸਾਡੇ ਮਨ 'ਚ ਕੋਈ ਚੀਜ਼ ਡੱਕਾ ਪਾਤਾ ਬਸ।
ਜਾਣੀ ਕਹਿਣ ਤੋਂ ਭਾਵ ਤੁਸੀਂ ਕੋਈ ਪਾਇਲਟ ਨਹੀਂ ਕਹਾਉਂਦੇ ਆਪਦੇ ਆਪ ਨੂੰ।
ਨਾ, ਮੇਰੀ ਗੱਲ ਸੁਣਿਆ, ਸਾਰੀ ਮਿਸਤਰੀਆਂ ਉਹੀ ਹੱਥ ਪੈਰ ਛੱਡ ਨੇ, ਉਹੀ ਸਭ ਦੇ ਬੰਦੇ ਹੀ ਆ ਸਾਰੇ।
ਹੂੰ। ਬਿਲਕੁਲ ਬਿਲਕੁਲ।
ਅੱਜ ਮਤਲਬ ਆਪਾਂ ਇਹ ਕੰਮ ਕਰਤਾ, ਕੋਈ ਬੜਾਈ ਵਾਲੀ ਗੱਲ ਨਹੀਂ, ਤਾਂ ਜ਼ਰੂਰਤ ਦੀ ਕੋਈ ਚੀਜ਼ ਮਾਲਕ ਨੇ ਆਪਾਂ ਤੋਂ ਕਰਾਤੀ ਬਸ ਉਹ, ਸਿੱਧੀ ਜਿਹੀ ਗੱਲ ਆ, ਤਜਰਬਾ ਹੋ ਗਿਆ ਜੀ।
ਤੇ ਹੁਣ ਮਾੜਾ ਜਿਹਾ ਨਾ ਜਿੰਨੇ ਜਿੰਨੇ ਵੀਰੇ ਆਪਣੇ ਵਰਕਸ਼ਾਪ 'ਚ ਟਰੈਕਟਰ ਖੜੇ ਨੇ, ਫਿਰ ਬਾਹਲਾ ਆਪਾਂ ਸਮਾਂ ਵੀ ਨਹੀਂ ਲੈਣਾ।
ਹੂੰ
ਇਹਦਾ ਕੀ ਕਰਨਾ ਜੀ?
ਇਹ ਵੀ ਉਸੇ ਕੰਮ ਵਾਸਤੇ ਜੀ ਆਇਆ ਆਪਣੇ ਕੋਲੇ, ਇਹ ਫਗਵਾੜੇ ਤੋਂ ਆਇਆ ਟਰੈਕਟਰ ਵੀਰ ਦਾ ਆਪਣਾ।
ਠੀਕ ਹੈ ਜੀ। ਇਹ ਵੀ ਚੱਕ ਦੇਣੀ ਆ ਰੇਸ ਆਪਾਂ ਨੇ।
ਇਹ ਸਾਰੇ ਪਚਾਨਵੇਂ ਮੈਸੀ ਦਾ ਤਾਂ ਕੋਈ ਵੀ ਮਾਡਲ ਹੈ, ਮੈਸੀ ਨੂੰ ਕੋਈ ਬੰਦਾ ਹੋਰ ਹੱਥ ਵੀ ਨਹੀਂ ਪਾਉਂਦਾ, ਤੇ ਮਾਲਕ ਦੀ ਕਿਰਪਾ ਇੰਨੀ ਕੁ ਆਪਾਂ ਛੱਡਦੇ ਕੋਈ ਨਹੀਂ ਇਹਦਾ ਮਾਡਲ।
ਅੱਛਾ ਜੀ। ਹੂੰ। ਅਗਲਾ ਕਿਹੜਾ ਬਾਈ ਜੀ?
ਬਾਹਰ ਟੀ ਟਵੰਟੀ ਖੜਾ ਹੀ ਹੋਇਆ, ਇਹ ਤਿਆਰ ਕਰਤਾ, ਇਹ ਹੋ ਗਿਆ।
ਅੱਛਾ ਜੀ, ਇਹ ਹੋ ਗਿਆ ਤਿਆਰ?
ਇਹਦਾ ਲਿਫਟ ਲਿਫਟ ਦਾ ਕੰਮ ਰਹਿ ਗਿਆ ਆ, ਡਿਸਟ੍ਰੀਬਿਊਟਰ ਵਗੈਰਾ ਤੇ ਨਵੇਂ ਪਾਵਾਂਗੇ ਇਹਦੇ, ਕਿਉਂ ਵਜਨ ਦਾ ਕੰਮ ਜ਼ਿਆਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਇਹ ਇਸੇ ਲੀਵਰ 'ਚ ਹੋ ਜਾਂਦਾ ਸਾਰਾ।
ਠੀਕ ਹੈ ਜੀ।
ਹਾਂ, ਇਹਦਾ ਲੀਵਰ ਉਹੀ ਰਹਿ ਗਿਆ, ਇਹ ਕਰੀਪਰ ਸ਼ਿਫਟ ਵਿੱਚ ਬਣ ਗਿਆ ਸਾਰਾ।
ਠੀਕ ਹੈ ਜੀ। ਵਾਹ ਜੀ ਵਾਹ।
ਹਾਂ ਜੀ,
ਅੱਛਾ ਵੀਰ, ਆਪਾਂ ਜਿਹੜਾ ਭੱਜਣ ਲਾ ਦਿੰਨੇ ਆ ਟਰੈਕਟਰ ਨੂੰ, ਉਹ ਵੀ ਕਰ ਦਿੰਨੇ ਆ?
ਭੱਜਣ ਯਾਰ ਅਸੀਂ ਉਹ ਚੀਜ਼ ਥੋੜ੍ਹਾ ਜਿਹਾ ਘੱਟ ਹੱਕ 'ਚ ਹਾਂ ਕਰ ਦਿੰਦੇ ਹਾਂ, ਕਰ ਦਿੰਦੇ ਹਾਂ, ਮਤਲਬ ਜ਼ਿਆਦਾ ਕੋਈ ਚੀਜ਼ ਲਿਮਟ ਹੋਵੇ, ਪਰ ਉਹਦੇ ਵਿੱਚ ਐਂ ਬੰਦੇ ਸਾਲੇ ਨੁਕਸਾਨ ਜ਼ਿਆਦਾ ਹੋ ਜਾਂਦਾ।
ਕਰ ਸਕਦੇ ਹੋ, ਜਾਣੀ ਕਿ ਕਰਦੇ ਨਹੀਂ। ਹੂੰ ਨੁਕਸਾਨ, ਬਿਲਕੁਲ ਸਿਆਣੀ ਗੱਲ।
ਪਰ ਇਹਦੇ ਕੋਲ ਨਾ ਬ੍ਰੇਕ ਨੇ ਨਾ ਸਸਪੈਂਸ਼ਨ ਹੈ, ਉਹ ਭੱਜਣ ਵਾਸਤੇ ਤਾਂ ਕਾਰਾਂ ਗੱਡੀਆਂ ਹੁੰਦੀਆਂ ਬਣੀਆਂ ਹੋਈਆਂ।
ਹੂੰ ਨਾ ਉਦਾਂ ਦਾ ਡਿਜ਼ਾਈਨ ਹੈ ਜੀ।
ਟਰੈਕਟਰ ਨੂੰ ਚਲੋ ਆਪਾਂ ਹੁਣ ਚੱਲੀ ਜਾਂਦਾ ਟਰੈਂਡ, ਪਰ ਆਪਾਂ ਉਹ ਚੀਜ਼ ਨੂੰ ਜ਼ਿਆਦਾ ਉਹ ਨਹੀਂ ਕਰਦੇ ਹੈਗੇ।
ਠੀਕ ਹੈ ਜੀ। ਹਾਂਜੀ, ਵੀ ਆਪਾਂ ਤਾਂ ਖੇਤੀਬਾੜੀ ਵਾਲੇ ਪਾਸੇ ਨੂੰ ਰੁਝਾਨ ਆ।
ਜੇ ਕਰਾਉਣਾ ਬੰਦੇ ਧੱਕੇ ਨਾਲ ਕੋਈ ਕਰਾਉਣਾ ਆਪਾਂ ਕਰ ਉਹਦਾ ਕਰ ਦਿੰਦੇ ਹਾਂ, ਪਰ ਉਹ ਚੀਜ਼ ਨੂੰ ਆਪਾਂ ਵਧੀਆ ਨਹੀਂ ਮੰਨਦੇ ਜ਼ਿਆਦਾ।
ਆਹ ਦਾ ਕੀ ਕਰ ਰਹੇ ਹੋ ਜੀ ਸਵਰਾਜ ਭਾਜੀ ਦਾ?
ਇਹ ਸਾਰਾ ਵੀਰੇ ਹੁਣ ਤਿਆਰ ਕਰਿਆ ਆਪਾਂ ਨੇ,
ਅੱਛਾ, ਆ ਆ ਕੀ ਲਾਤਾ? ਉਹ ਤਾਂ ਦਿਖਾਓ ਮਾੜਾ ਜਿਹਾ।
ਸਾਈਡ ਗੇਅਰ ਕਰਿਆ ਆਪਾਂ ਇਹ।
ਆਹ ਕਰਤਾ।
ਹਾਂ, ਟਾਪਾ ਇਹਨੂੰ ਉਹੀ ਹਾਂਡੀ ਰੱਖੀ ਹੈ ਸੱਤ ਸੌ ਪੈਂਤੀ ਆ ਦੇਖੋ,
ਇਹ ਟਰੈਕਟਰ ਕਿਹੜਾ ਸੀ ਜੀ? ਇਹ ਹੁਣ ਲੋਹਾ ਹੀ ਮੀਡੀਅਮ ਕਰਤਾ।
ਲੋ ਹਾਈ ਮੀਡੀਅਮ ਨਹੀਂ ਕਰਿਆ ਹੈਗਾ ਇਹ, ਮਤਲਬ ਬਾਈ ਨੇ ਆਪਣੇ ਘਰੇ ਰੱਖਣ ਦਾ ਸ਼ੌਂਕ ਨਾਲ ਤਿਆਰ ਕਰਾਇਆ।
ਹਾਂਜੀ, ਸਾਈਡ ਗੇਅਰ ਕਰਤਾ।
ਸਾਈਡ ਗੇਅਰ ਕਰਤਾ ਤੇ ਇੰਜਨ ਇਹਦਾ ਵੱਡਾ ਕਰਤਾ ਆਪਾਂ, ਜਿਹੜਾ ਹੁਣ ਉਣਹੱਤਰ ਤਰੇਹਠ ਵਾਲਾ ਆਉਂਦਾ ਆਪਣਾ, ਹਾਂ ਚੌਂਤੀ ਅਠੱਤਰ ਸੀਸੀ ਵਾਲਾ ਉਹ ਹੋ ਗਿਆ।
ਹਾਂਜੀ। ਅੱਛਾ ਜੀ, ਚੌਂਤੀ ਅਠੱਤਰ ਕਰਤਾ। ਵਾਹ ਜੀ ਵਾਹ।
ਤੇ ਲਿਫਟ ਆਪਾਂ ਇਹਨੂੰ ਨਵੇਂ ਮਾਡਲ ਦਾ ਲੱਗ ਗਿਆ, ਸਾਰਾ ਸਿਸਟਮ ਡਬਲ ਕਲੱਚ ਹੋ ਗਿਆ, ਤੇਲ 'ਚ ਬ੍ਰੇਕਾਂ, ਪਾਵਰ ਸਟੀਅਰਿੰਗ ਵੀ ਉਸ ਹਿੱਸੇ ਤੇ ਕਰਿਆ, ਪੁਰਾਣੇ ਹਿੱਸੇ ਤੇ ਜਮੀ, ਮਤਲਬ ਸਾਰਾ ਉਹ ਉਸੇ ਤੇ ਕਰਿਆ।
ਹਾਂਜੀ ਹਾਂਜੀ। ਹੂੰ ਹਾਂਜੀ। ਅੱਛਾ ਜੀ।
ਬਾਈ ਕਹਿੰਦੇ ਵੀ ਇਹਦਾ ਲੋਹਾ ਜਿਹੜਾ ਮੇਨ ਆ, ਇਹਦਾ ਲੋਹਾ ਆਪਾਂ ਇਹਦੇ ਵਿੱਚ ਰੱਖਣਾ, ਜਿਹੜਾ ਲੋਹਾ ਮਤਲਬ ਤੁਸੀਂ ਤਾਰਿਆ ਵੀ ਹੈ ਉਹ ਕਬਾੜ 'ਚ ਨਹੀਂ ਵੇਚਣਾ, ਘਰੇ ਰੱਖ ਲਾਂ, ਕਹਿੰਦੇ ਦੇਣਾ ਕਿਤੇ ਨਹੀਂ।
ਹੂੰ ਅੱਛਾ, ਕਰਮਾਂ ਵਾਲਾ ਲੋਹਾ। ਹਾਂਜੀ। ਆਹਾ ਬਾਈ ਜੀ,
ਇਹ ਸੋਨਾਲੀਕਾ ਦੇ ਕਰਿਆ ਜੀ ਥ੍ਰੀ ਸਪੀਡ ਹੁਣ, ਹਾਂ ਨਾਲ ਜੈਕ ਜੁੱਕ ਲਾਉਣਾ ਇਹਦੇ ਪਿੱਛੇ, ਪੀਟੀਓ ਵੀ ਇਹਦੇ ਗੇਅਰਾਂ 'ਚ ਕਰੀ ਆਪਾਂ ਨਾਲ ਸਾਰੀ, ਉਹ ਪੁਰਾਣਾ ਮਾਡਲ ਆ ਗਿਆ ਇਹ।
ਇਹ ਵੀ ਥ੍ਰੀ ਸਪੀਡ ਕਰਤਾ। ਹਾਂਜੀ। ਅੱਛਾ, ਪੀਟੀ ਗੇਅਰਾਂ 'ਚ ਪੀਟੀਓ ਵੀ ਕਰ ਦਿੰਦੇ ਹੋ?
ਹਾਂ ਜੀ ਹਾਂ, ਜੋ ਮਰਜ਼ੀ, ਉਹ ਤਾਂ ਨਾਰਮਲ ਗੱਲਾਂ ਨੇ।
ਇਹਦੇ ਬਾਰੇ ਬਾਈ ਵੀਰਾ ਜੋਧਾ ਕਹਿੰਦਾ ਵੀ ਦਿਖਾਓ ਕੀ ਆ ਜੀ। ਆਜੋ ਮਹਾਰਾਜ ਦੇਵਤਿਓ, ਕੀ ਕਹਿੰਦੇ ਹੋ ਇਹਦੇ ਬਾਰੇ, ਇਹ ਕੀ ਗੱਲ ਹੈ ਜੀ?
ਇਹ ਤਾਂ ਵੀਰੇ ਉਹ ਬੱਸ ਨੁਕਸਾਨ ਹੋ ਗਿਆ ਬਾਈਆਂ ਦਾ ਬਹੁਤ ਆਪਣਾ।
ਅੱਛਾ ਜੀ, ਐਕਸੀਡੈਂਟ ਹੋ ਗਿਆ ਜੀ।
ਕੁਲਵੀਰ ਬਾਈ ਆ ਉੱਥੋਂ ਦਸਾਂਝਾ ਪਿੰਡ ਤੋਂ, ਉਹਦਾ ਟਰੈਕਟਰ ਆ ਇਹ, ਉੱਥੇ ਪਿੱਛੇ ਐਕਸੀਡੈਂਟ ਹੋ ਗਿਆ, ਉੱਥੇ ਚੱਲਦਾ ਸੀ ਨਾ, ਸੇਵਾ ਤੇ ਜਾ ਰਿਹਾ ਤੂੜੀ ਲੈ ਕੇ, ਉੱਥੇ ਪਿੱਛੇ ਟਰੱਕ ਨੇ ਆ ਕੇ ਖੜ੍ਹੇ ਟਰੈਕਟਰਾਂ ਵਿੱਚ ਟਰੱਕ ਵੱਜਿਆ।
ਅੱਛਾ ਜੀ, ਅੱਛਾ ਜੀ, ਐਕਸੀਡੈਂਟ ਹੋ ਗਿਆ ਜੀ। ਅੱਛਾ ਜੀ, ਆਪਾਂ ਜਾਣੀ ਕਿ ਇਹਨੂੰ ਹੁਣ ਸਾਰਾ ਸਹੀ ਕਰਕੇ ਦੇਣਾ।
ਆਪਾਂ ਸਹੀ ਕਰਕੇ ਦੇਵਾਂਗੇ ਬਾਈਆਂ ਨੂੰ ਸਾਰਾ ਕੁਛ। ਇਹ ਆਪਣੇ ਪਾਲ ਪਾਲ ਵੀਰ ਉਹਨਾਂ ਨੇ ਭੇਜਿਆ ਇੱਥੋਂ, ਪਾਲ ਖਰੋੜ ਉਹਨਾਂ ਨੇ, ਉਹ ਹੁਣ ਆਪਾਂ ਨੂੰ ਸਹੀ ਕਰਕੇ ਦੇਣਾ ਸਾਰਾ ਓਕੇ।
ਠੀਕ ਹੈ ਜੀ। ਆ ਭਾਲ ਖਰੋੜ ਉਹਨਾਂ ਨੇ ਆ। ਗੁੱਡ ਗੁੱਡ। ਠੀਕ ਹੈ ਜੀ,
ਬਸ ਉਹਨਾਂ ਦਾ ਟਾਈਮ ਕੱਢ ਕੇ ਉਹ ਤੋਂ ਬਾਅਦ ਇਹਨੂੰ ਲੱਗਾਂਗੇ, ਬਸ ਕਰ ਦਾਂਗੇ ਰੈਡੀ ਫਿਰ।
ਠੀਕ ਹੈ ਜੀ। ਇੱਕ ਗੱਲ ਮਾੜੀ ਜਿਹੀ ਚਾਨਣਾ ਪਾਇਓ, ਜਿਹੜਾ ਕਹਿੰਦੇ ਸੀ ਵੀ ਗੇਅਰਾਂ 'ਚ ਪੀਟੀਓ ਵੀ ਕਰ ਦਿੰਦੇ ਆਪਾਂ,
ਹਾਂ, ਗੇਅਰਾਂ 'ਚ ਪੀਟੀਓ ਹੋ ਜਾਂਦੀ ਹੈ ਜਿਹੜਾ ਨਹੀਂ ਹੈ ਟਰੈਕਟਰ।
ਜਿਵੇਂ ਅੱਠ ਸੌ ਪਚਵੰਜਾ ਦੇ ਸਵਰਾਜ ਤੇ ਆਉਂਦਾ ਉੱਕਣ ਹਰੇਕ ਟਰੈਕਟਰ ਨੂੰ ਕਰ ਦੋਗੇ?
ਦੇਖੋ ਉਹ ਹਰੇਕ ਨਹੀਂ ਹੁੰਦਾ ਮਾਡਲ, ਵੈਸੇ ਊਂ ਜੇ ਆਪਾਂ ਕਰਨ ਤੇ ਚਾਹੀਏ
ਅੱਛਾ, ਉਹ ਚਾਰ ਕੁ ਪੰਜ ਕੁ ਮਾਡਲ ਗਿਣ ਦੋ ਫਿਰ ਵੀਰੇ, ਜਿਹੜੇ ਜਿਹੜੇ ਹੁੰਦੇ ਨੇ।
ਉਹ ਤਾਂ ਹੁਣ ਜਿਵੇਂ ਇਹ ਤਾਂ ਆਮ ਹੀ ਹੋ ਜਾਂਦੇ ਨੇ, ਜਿਵੇਂ ਫਾਰਮ ਟਰੈਕ ਹੋ ਜਾਂਦੇ ਨੇ, ਸੋਨਾਲੀਕੇ ਹੋ ਜਾਂਦੇ ਨੇ, ਪੀਟੀਓ ਗੇਅਰਾਂ 'ਚ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜੇ ਬੰਦਾ ਕੋਈ ਚੁਆਇਸ ਕਰਨੀ ਚਾਹੁੰਦਾ, ਜਿਵੇਂ ਆਪਣੇ ਸਵਰਾਜ ਦੇ ਹੋ ਗਏ, ਇਹ ਤਾਂ ਬਣੇ ਜਾਂਦੇ ਨੇ, ਤਾਂ ਸਾਰੀ ਕੰਪਨੀ ਵੱਲੋਂ ਆਉਂਦੇ ਨੇ।
ਕਈ ਕ੍ਰਿਟੀਕਲ ਜਿਵੇਂ ਹੁੰਦੇ ਨੇ, ਉਹ ਨਹੀਂ ਬਣਦੇ।
ਅਸੀਂ ਕਈਆਂ ਦੇ ਵਿੱਚ ਡਿਜ਼ਾਈਨ ਉੱਦਾਂ ਦਾ ਹੈ ਨਹੀਂ।
ਡਿਜ਼ਾਈਨ ਉਦਾਂ ਦਾ ਤੁਸੀਂ ਨਹੀਂ ਉਹਨੂੰ ਮੰਨ ਲਓ ਕਰਨਾ ਚਾਹੁੰਦੇ ਆਪਦੇ ਹਿਸਾਬ ਨਾਲ, ਮੈਂ ਸਮਝ ਗਈ।
ਹਾਂ ਹਾਂ, ਮਤਲਬ ਜੇ ਊਂ ਅਸੀਂ ਲੱਗੇ ਤੇ ਬਣਾਉਣ ਪੰਜਾਬ ਝਾੜੀ ਨੂੰ ਸਮਾਨ ਮੱਧਾ ਕੁ ਬਣਾ ਕੇ ਰੱਖ ਲਏ ਤੇ ਉਹਦਾ ਮਤਲਬ ਉਹਨੂੰ ਗੇਅਰਾਂ 'ਚ ਮੈਂ ਪੀਟੀਓ ਚਲਾਉਣ ਦੀ ਪੂਰੀ ਤਿਆਰੀ ਤੇ ਉਹਦੀ, ਉਹ ਮਤਲਬ ਜੌਂਡਰ ਨੇ ਹਜੇ ਬਣਾਇਆ ਨਹੀਂ ਹੈਗਾ ਗੇਅਰਾਂ ਦੇ ਵਿੱਚ, ਆਪਾਂ ਨੇ ਬਣਾਉਣਾ ਸੀ, ਪਰ ਮੈਂ ਤੁਹਾਨੂੰ ਦੱਸਤਾ, ਪਰ ਦੱਸਣਾ ਨਹੀਂ ਹੈਗਾ ਤੇ ਵੀਡੀਓ ਚੱਲ ਨਿਕਲ ਗਿਆ ਮੂੰਹ 'ਚ ਹੁਣ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਬੱਲੇ। ਹੂੰ ਹੂੰ ਕੋਈ ਗੱਲ ਨਹੀਂ, ਫਿਰ ਜੇ ਇਹ ਗੱਲਾਂ ਆਪਾਂ ਦੱਸਾਂਗੇ ਨਹੀਂ।
ਮੈਨੂੰ ਥੋੜ੍ਹਾ ਜਿਹਾ ਮੈਨੂੰ ਥੋੜ੍ਹਾ ਜਿਹਾ ਰਹਿੰਦਾ ਨਾ ਵੀ ਚੀਜ਼ ਗਾਹਾਂ ਤੋਂ ਗਾਹਾਂ ਨਵੀਂ ਕਰੀਏ ਕੋਈ।
ਅੱਛਾ, ਹੁਣ ਇੱਧਰ ਨੂੰ ਆ ਜਾਓ ਭਾਈ ਬਣ ਕੇ। ਆ ਕਿਹੜੇ ਕਿਹੜੇ ਟਰੈਕਟਰ ਖੜੇ ਨੇ ਜੀ?
ਟਾਈਮ ਨਹੀਂ ਲੱਗਦਾ ਨਾ, ਪੰਗਾ ਦਾ ਟਾਈਮ ਦਾ।
ਆ ਵੀਰੇ, ਇਹ ਵੀ ਸਾਰੇ ਉਹੀ ਸਿਸਟਮ ਨਾਲ ਨੇ ਜੀ?
ਹਾਂ ਜੀ, ਲੱਗ ਰਹੇ ਨੇ ਗੇਅਰ ਇਹਨਾਂ ਦੇ।
ਇਹ ਵੀਰੇ ਮੈਨੂੰ ਐਂ ਦੱਸੋ, ਇਹਦਾ ਫਿਰ ਉਸੇ ਲੀਵਰ 'ਚ ਕਰ ਦਿੰਦੇ ਹੋ ਲੋ ਹਾਈ ਮੀਡੀਅਮ?
ਨਾ, ਇਹਦੇ ਲੀਵਰ ਆਪਾਂ ਵੱਖਰਾ ਲਾਉਣੇ ਆ ਇੱਥੇ ਸਾਈਡ ਤੇ, ਇੱਥੇ ਲੱਗਿਆ ਤੁਹਾਨੂੰ ਦਿਖਾ ਵੀ ਦੇਵਾਂਗੇ, ਸ਼ਾਇਦ ਖੜਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹਦੇ ਵਿੱਚ ਸਮਾਨ ਪੈ ਜਾਂਦਾ ਕੋਈ। ਆਪਾਂ ਦੇਖੋ ਹੁਣ ਤੁਹਾਨੂੰ ਸਮਝਾ ਦਿੰਦੇ ਹਾਂ, ਇਹ ਟਰੈਕਟਰ ਖੋਲ੍ਹਿਆ, ਇੰਨਾ ਖੋਲ੍ਹਦੇ ਹਾਂ ਅਰਜਨ ਟਰੈਕਟਰ।
ਹਾਂਜੀ ਹਾਂਜੀ।
ਇਹਦੇ ਵਿੱਚ ਕੀ ਆ, ਸਿਰਫ ਆਪਾਂ ਇੱਥੇ ਖੜੇ ਦੀ ਸਮਾਨ ਪਾ ਦੇਣਾ, ਕੋਈ ਮਤਲਬ ਐ ਮੂਹਰੋਂ ਨਹੀਂ ਤਾਰਦੇ, ਕੋਈ ਖਰਾਬ ਤੇ ਹਾਂਡੀ ਲਾਉਂਦੇ, ਕੁਝ ਨਹੀਂ ਕਰਦੇ।
ਅੱਛਾ ਜੀ। ਹੂੰ।
ਇਹਦੇ ਵਿੱਚ ਵੱਖਰਾ ਸਮਾਨ ਬਣਾ ਕੇ ਪੈ ਜਾਊਗਾ ਤੇ ਬਸ ਆਪਣਾ ਸਪੀਡਾਂ 'ਚ ਹੋ ਜਾਊਗਾ।
ਠੀਕ ਹੈ ਜੀ। ਹੂੰ। ਵਾਹ।
ਗ੍ਰਿਪਰ ਸਪੀਡ ਦੇ ਵਿੱਚ ਜਦ ਮਰਜ਼ੀ ਕੱਢਣਾ ਕੱਢ ਲਓ, ਦੁਬਾਰਾ ਭੇੜ ਦੋ, ਟਰੈਕਟਰ ਪਹਿਲਾਂ ਮਰ ਗਿਆ।
ਹੂੰ। ਵਾਹ ਜੀ ਵਾਹ। ਇੱਧਰ ਬਾਈ ਜੀ ਇਹ ਵੀ ਸਾਰੇ ਉਹੀ ਕੰਮ?
ਇਹ ਇਹ ਸਾਰਾ ਉਹੀ ਕੰਮ ਚੱਲ ਰਿਹਾ ਜੀ। ਇਹ ਨਵੇਂ ਮਾਡਲ ਆ ਗਏ, ਇੰਨਾ ਖੁੱਲ੍ਹਦੇ ਨੇ।
ਅੱਛਾ ਜੀ।
ਇਹ ਪੁਰਾਣਾ ਮਾਡਲ ਆ ਗਿਆ ਟਰੈਕਟਰ ਦੋ ਹਜ਼ਾਰ ਦੋ ਮਾਡਲ।
ਅੱਛਾ ਜੀ। ਹਰੇਕ ਦਾ ਆਪੋ ਆਪਣਾ ਡਿਜ਼ਾਈਨ ਆ ਜੀ।
ਹਾਂ, ਇਹਦੇ ਸਮਾਨ ਜ਼ਿਆਦਾ ਪੈਂਦਾ।
ਅੱਛਾ ਜੀ।
ਇਹ 'ਚ ਅਰਜਨ ਵਾਲਾ ਸਮਾਨ ਮਤਲਬ ਪਾਉਣਾ ਪੈਂਦਾ। ਇਹ 'ਚ ਸਾਫਟ ਹੋਰ ਤਰ੍ਹਾਂ ਦੀ ਹੁੰਦੀ ਲੰਬੀ, ਇਹਨਾਂ 'ਚ ਟੋਟਾ ਸਾਫਟ ਹੁੰਦੀ ਹੈ, ਤਾਂ ਕਰਕੇ ਇਹ ਜਿਹੜਾ ਸਮਾਨ ਇਹਨਾਂ 'ਚ ਪਾਉਂਦੇ ਤਾਂ ਇਹ ਇੰਨਾ ਖੋਲ੍ਹਣਾ ਪਿਆ ਆਪਾਂ ਨੂੰ, ਨਹੀਂ ਸਿਰਫ ਇੰਨੇ ਖੋਲ੍ਹਦੇ ਆ।
ਹੂੰ ਹੂੰ। ਠੀਕ ਹੈ ਜੀ। ਇੰਨੀ ਇੰਨੀ ਵੀਰੇ ਆਰ ਐਨ ਡੀ ਕਿੱਥੇ ਕਰੀ ਜਾਂਦਾ ਹੈ? ਆਰ ਐਨ ਡੀ ਦੀ ਮੈਂ ਤਾਂ ਹੈਰਾਨ ਆ ਵੀ ਇੰਨੀ, ਮੈਂ ਕਿਹਾ ਬਾਈ ਆਰ ਐਨ ਡੀ ਕਿੱਥੋਂ ਕਰੀ ਜਾਂਦਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਬਸ ਮਾਲਕ ਕਰਾਈ ਜਾਂਦਾ ਵੀਰੇ।
ਤੋ ਕਿਸਾਨਾਂ ਨੂੰ ਵੀਰੇ ਸੁਨੇਹਾ ਕੋਈ, ਫਾਰਮਰ ਵੀਰਾਂ ਨੂੰ, ਇੱਧਰ ਆ ਜਾਓ ਮਾੜਾ ਜਿਹਾ, ਦਫ਼ਤਰ ਦੇ ਵੀ ਦਰਸ਼ਨ ਕਰਾਓ, ਉਰੇ ਖੜਦੇ ਆ, ਨਾਲੇ ਮਾੜੀ ਮਾੜੀ ਹਵਾ ਆਊ। ਕੀ ਸੁਨੇਹਾ ਜੀ ਕਿਸਾਨਾਂ ਨੂੰ? ਬੁਕਿੰਗ ਬਾਰੇ ਚਾਨਣਾ ਪਾ ਦਿਓ, ਕੋਈ ਕੰਪਲੇਂਟ ਆ ਜੇ ਉਹਦੀ ਗਾਰੰਟੀ ਵਾਰੰਟੀ ਆਪਣੀ ਕੀ ਆ ਉਹਦੇ ਬਾਰੇ ਚਾਨਣਾ ਪਾ ਦਿਓ। ਇਹ ਦੋ ਚਾਰ ਕੁ ਗੱਲਾਂ, ਇੱਕ ਤਾਂ ਬੁਕਿੰਗ ਤੇ ਪਾ ਦਿਓ ਮੇਰਾ ਵੀਰ।
ਬੁਕਿੰਗ ਦਾ ਵੀਰ ਜੀ ਦੇਖੋ ਹੁਣ ਮਤਲਬ ਆਪਣੇ ਸਾਰੇ ਟਰੈਕਟਰ ਬੁੱਕ ਨੇ ਤਕਰੀਬਨ ਸਾਰੇ ਹੁਣ ਹੋਏ ਵੇ, ਪਹਿਲਾਂ ਬੁੱਕ ਹੋ ਜਾਂਦੇ ਨੇ।
ਠੀਕ ਹੈ ਜੀ। ਹੁਣ ਜਾਣੀ ਅੱਗੇ ਹੁਣ ਅਗਲੇ ਸੀਜ਼ਨ 'ਚ ਬੰਦਾ ਬੁੱਕ ਕਰਾ ਸਕਦਾ।
ਹਾਂ ਹਾਂ ਚਲੋ ਫੋਨ ਆਉਂਦੇ ਨੇ ਉਹਦੇ ਨਾਲ ਹੁੰਦੇ ਬੁੱਕ ਕਰੀਆਂ ਡੇਟ ਦੇ ਨੇ ਬੰਦਿਆਂ ਨੂੰ ਬਈ ਬਈ ਇੰਨਾ, ਹਾਂ ਇੰਨਾ ਟਾਈਮ ਲੈ ਆਇਓ, ਕੋਈ ਗੱਲ ਨਹੀਂ ਕਰ ਦਿੰਦੇ ਹਾਂ।
ਅੱਛਾ, ਉੱਦਾਂ ਹੀ ਡੇਟ ਦੇਈ ਜਾਂਦੇ। ਠੀਕ ਹੈ ਜੀ।
ਅਤੇ ਦੂਸਰੇ ਨੰਬਰ 'ਤੇ ਜਿਵੇਂ ਤੁਸੀਂ ਇਹਦੀ ਗੱਲ ਕਰੀਏ ਗਾਰੰਟੀ ਦੀ, ਉਹ ਆਪਾਂ ਸਾਲ ਦੀ ਦਿੰਦੇ ਹਾਂ ਪਹਿਲਾਂ ਤੋਂ ਹੀ ਸਾਰਿਆਂ ਨੂੰ, ਇੱਕ ਸਾਲ ਦੀ ਲਿਖ ਕੇ।
ਠੀਕ ਹੈ ਜੀ।
ਜੇ ਉਹਦੇ ਵਿੱਚ ਕੁਛ ਟੁੱਟਦਾ ਹੈ, ਸਾਡਾ ਟੁੱਟਦਾ, ਉਹ ਕਿਸਾਨ ਦਾ ਨਹੀਂ ਟੁੱਟਦਾ ਹੈਗਾ।
ਹੂੰ। ਵੀਰ ਐਵਰੇਜ ਜੀ ਜੇ ਆਪਾਂ ਹਜ਼ਾਰ ਟਰੈਕਟਰ ਕਰਤਾ ਮੰਨ ਲਾ, ਕਿੰਨੀ ਕੁ ਵਾਰ ਆਪਾਂ ਨੂੰ ਦੁਬਾਰੇ ਜਾਣਾ ਪਿਆ ਹਜ਼ਾਰ ਟਰੈਕਟਰ ਮਗਰ, ਕਿੰਨੇ ਕੁ ਟਰੈਕਟਰਾਂ ਨੂੰ ਆਪਾਂ ਦੁਬਾਰੇ ਹੱਥ ਲਾਉਣਾ ਪਿਆ?
ਹੂੰ ਹੂੰ ਮੈਂ ਦੇਖੋ ਟਰੈਕਟਰ ਚਲੋ ਹਜ਼ਾਰ ਮਗਰ ਤਾਂ ਦੋ ਕੁ ਟਰੈਕਟਰ ਆਉਣਗੇ। ਮੈਂ ਜਿੰਨੇ ਹੁਣ ਤੱਕ ਕਰਨੇ, ਮੈਂ ਮੰਨ ਕੇ ਪੰਜ ਟਰੈਕਟਰ ਦੁਬਾਰਾ ਖੋਲ੍ਹ ਕੇ ਸੈੱਟ ਕਰਨੇ ਮੇਰੇ ਚੌਵੀ ਸੌ ਟਰੈਕਟਰ ਦੇ ਵਿੱਚੋਂ।
ਠੀਕ ਹੈ। ਵਾਹ ਜੀ ਬਾਈ ਜੀ, ਚੌਵੀ ਸੌ ਟਰੈਕਟਰਾਂ ਦੇ ਵਿੱਚੋਂ ਕੁੱਲ ਚਾਰ ਪੰਜ ਟਰੈਕਟਰਾਂ ਨੂੰ ਹੱਥ ਲਾਉਣਾ ਪਿਆ, ਉਹਦੇ 'ਚ ਵੀ ਕੋਈ ਹਾਲਾਤ ਉਦਾਂ ਦੇ ਹੋ ਜਾਂਦੇ ਨੇ ਕਈ ਵਾਰ।
ਬਸ ਉਹ ਵੀ ਤੁਹਾਨੂੰ ਮੈਂ ਸਮਝਾ ਦਿੰਦਾ ਉਹਦੇ ਵਿੱਚ ਕੀ ਹੋਇਆ ਜ਼ਿਆਦਾ ਨੁਕਸ ਸਾਨੂੰ।
ਹੂੰ।
ਜਦੋਂ ਪਹਿਲਾਂ ਸਟਾਰਟ ਕਰਦੇ ਤੇ ਨਾ ਸਮਾਨ ਕਦੋਂ ਬਣਵਾਉਂਦੇ ਤੇ ਉਹਨਾਂ ਦੇ ਬਣਾਉਣ 'ਚ ਫਰਕ ਰਹਿ ਗਿਆ, ਸਮਾਨ ਸਹੀ ਨਹੀਂ ਬਣਦਾ ਥੋੜ੍ਹਾ ਜਿਹਾ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚੋਂ ਉਹਦੇ ਵੀ ਸਾਨੂੰ ਥੋੜ੍ਹੇ ਜਿਹੇ ਪੀਸਾਂ ਦੀ ਸ਼ੁਰੂ ਸ਼ੁਰੂ 'ਚ ਪ੍ਰੋਬਲਮ ਆਈ, ਹੁਣ ਕਦੇ ਨਹੀਂ ਆਈ ਹੈਗੀ।
ਠੀਕ ਹੈ ਜੀ।
ਉਹੀ ਤੁਹਾਨੂੰ ਦੱਸ ਰਿਹਾ ਚਾਰ ਪੰਜ, ਮਤਲਬ ਇੰਨੇ ਸਾਲਾਂ ਦੇ ਵਿੱਚ ਉੱਨੀ ਤੋਂ ਲੈ ਕੇ ਅਠਾਰਾਂ ਉੱਨੀ ਤੋਂ ਲੈ ਕੇ ਹੁਣ ਤੱਕ ਬਸ ਪੰਜ ਇੱਕ ਟਰੈਕਟਰ ਆਏ ਵੱਧ ਤੋਂ ਵੱਧ ਠੀਕ ਕਰਨੇ।
ਹਾਂਜੀ। ਹੂੰ।
ਉਹਨਾਂ ਵਿੱਚ ਵੀ ਕੀ ਆ, ਕਿਸੇ ਦੇ ਤਾਂ ਤੇਲ ਘੱਟ ਆ ਵਿੱਚ ਗੇਅਰ ਬਕਸੇ ਦੇ, ਕਿਸੇ ਦਾ ਕੋਈ ਮਤਲਬ ਬੈਰਿੰਗ ਹੋਰ ਟੁੱਟਿਆ ਹੋਇਆ, ਉਹਨੂੰ ਬਾਈ ਬਾਈ ਨੂੰ ਆਵਾਜ਼ ਆ ਗਈ, ਉਹ ਕਹਿੰਦੇ ਵੀ ਉਹ ਤੁਹਾਨੂੰ ਦੱਸ ਵੀ ਦੇਣਾ ਇੱਥੇ ਭੇਜੇ ਗਏ ਤੇ ਸੀ ਸਰਸੇ ਕੋਲ, ਉਹ ਟਰੈਕਟਰ ਭੇਜਿਆ ਤੀ ਬਾਈ ਦਾ ਨਾਂ ਭੁੱਲ ਗਿਆ ਸ਼ਾਇਦ ਮੈਂ ਉਹਦਾ, ਹਰਬੰਸ ਦੀ ਕਿਆ ਦੀ ਗੁਰਜੀਤ ਸੀ ਸ਼ਾਇਦ।
ਹਾਂਜੀ ਹਾਂਜੀ। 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 ਅੱਛਾ ਜੀ। ਹੂੰ। ਹਾਂਜੀ।
ਉਹ ਉਹਨਾਂ ਦਾ ਸੋਨਾਲੀਕਾ ਦੇ ਵਿੱਚ ਤੇਲ ਘੱਟ ਸੀ ਬਾਈ ਦਾ, ਉੱਦਾਂ ਹੀ ਚਲਾਈ ਗਿਆ, ਉਹ ਪੀਣਨ ਦਾ ਬੈਰਿੰਗ ਮੱਚ ਗਿਆ।
ਹਾਂਜੀ।
ਉਹ ਕਹਿੰਦਾ ਤੁਹਾਡਾ ਗੇਅਰ 'ਚ ਆਵਾਜ਼ ਆਉਂਦੀ ਹੈ।
ਅੱਛਾ ਜੀ।
ਅਸੀਂ ਜਾ ਕੇ ਦੇਖਿਆ ਗੇਅਰ ਬਿਲਕੁਲ ਓਕੇ।
ਹੂੰ।
ਬਾਈ ਨੂੰ ਕਿਹਾ ਵੀਰੇ ਮੈਂ ਕਿਹਾ ਤੂੰ ਇਹਦਾ ਪੀਣਨ ਦਾ ਬੈਰਿੰਗ ਪਵਾ ਲੈ, ਸਾਡਾ ਸਮਾਨ ਠੀਕ ਹੈ।
ਹੂੰ। ਹੂੰ। ਠੀਕ ਹੈ ਜੀ।
ਮਤਲਬ ਕਈ ਤਾਂ ਇੱਕ ਨੇ ਮੁੜਿਆ ਸੀ।
ਐਦਾਂ ਦੀਆਂ ਮਤਲਬ ਕਿ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਨਾ।
ਬਸ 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 ਇੱਦਾਂ ਦੇ ਕੰਮ ਉੱਦਾਂ ਕੋਈ ਭੰਨ ਤੋੜ ਨਹੀਂ ਹੋਈ ਹੈਗੀ ਕਿਸੇ ਟਰੈਕਟਰ ਦੀ ਵੀ ਹਾਂ ਖੜਾ ਖਰਾਬ ਹੋਇਆ।
ਹੂੰ ਹੂੰ
ਜੇ ਇੱਕ ਦੋ ਪੀਸ ਤੋਂ ਪੰਜ ਟਰੈਕਟਰ ਚਾਰ ਜਿਹਨੇ ਖਰਾਬ ਹੋਏ ਨੇ, ਉਹ ਅਸੀਂ ਜਦੀ ਮੌਕੇ ਤੇ ਘਰੇ ਗੱਡੀ ਲੈ ਕੇ ਜਾਂਦੇ ਅਗਲੇ ਦੇ।
ਹਾਂਜੀ ਬਾਜੀ।
ਇਹ ਚੀਜ਼ ਆ ਆਪਣੀ, ਮਤਲਬ ਆਪਾਂ ਕਿਸੇ ਨੂੰ ਐਂ ਨਹੀਂ ਕਹਿੰਦੇ ਵੀ ਭਾਈ ਟਰੈਕਟਰ ਹਨਾ ਵੀ ਖੜਾ ਲਾ, ਇੱਥੋਂ ਕਰਾ ਲਾ, ਫਲਾਣਾ ਟਾਈਮ, ਕੋਈ ਕੰਮ ਨਹੀਂ ਹੈਗਾ।
ਹੂੰ ਹੂੰ ਹੂੰ
ਜੇ ਆਪਾਂ ਗਾਰੰਟੀ ਲਈ ਆ ਤਾਂ ਗਾਰੰਟੀ ਪੂਰੀ ਆਪਣੀ ਉਹ ਚੀਜ਼ ਦੀ।
ਬਿਲਕੁਲ। ਸੋ ਕਾਫੀ ਤੁਹਾਡਾ ਸਮਾਂ ਲਿਆ ਦਰਸ਼ਕਾਂ ਦਾ, ਤੇ ਪਿੰਡ ਹੈਗਾ ਜੀ ਅਜਨੌਦਾ, ਜ਼ਿਲ੍ਹਾ ਹੈਗਾ ਪਟਿਆਲਾ। ਨੰਬਰ ਵੀਰਾਂ ਦੇ ਸਕਰੀਨ ਤੇ ਡਿਸਪਲੇ ਕਰ ਰਹੇ ਨੇ। ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਆਓ ਕਰਾਓ, ਇੱਕ ਵਾਰੀ ਆਓ ਮਿਲੋ। ਬੰਦਿਆਂ ਨਾਲ ਵਰਤਵਾਰਾ ਹੁੰਦਾ, ਨਿਰਾ ਪੂਰਾ ਕੰਮ ਦਾ ਨਹੀਂ ਹੁੰਦਾ। ਬੰਦਿਆਂ ਦਾ ਕੰਮ ਦੇਖੋ, ਬੰਦਿਆਂ ਦੀ ਰੈਪੂਟੇਸ਼ਨ ਪਤਾ ਕਰੋ। ਮੇਰੇ ਤੇ ਨਾ ਜਾਓ, ਬਾਈ ਤੇ ਨਾ ਜਾਓ, ਇਹ ਫੀਲਡ 'ਚ ਪਤਾ ਕਰੋ ਵੀ ਰੇਤੇ ਤੱਕ ਦਰਿਆਵਾਂ ਵਾਲੇ ਟਰੈਕਟਰਾਂ 'ਚ ਵੀ ਕਦੇ ਕੋਈ ਕੰਪਲੇਂਟ ਨਹੀਂ ਆਈ।
ਫੀਲਡ 'ਚ ਪਤਾ ਕਰੋ ਸਾਡੇ ਬਾਰੇ।
ਸੋ ਵੀਡੀਓ ਨੂੰ ਜੇ ਤੁਹਾਨੂੰ ਲੱਗਦਾ ਹੈ ਵੀ ਇਹ ਚੰਗੀ ਆ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਜੇ ਚੰਗਾ ਲੱਗਦਾ, ਨਹੀਂ ਬਿਲਕੁਲ ਨਹੀਂ ਕਰਨਾ। ਸੋ ਮੇਰਾ ਖਿਆਲ ਹੈ ਬਹੁਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਹੈ, ਠੀਕ ਹੈ, ਸਤਿ ਸ੍ਰੀ ਅਕਾਲ ਜੀ।